JVS time channel ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਅੱਜ ਅਸੀਂ ਪਹੁੰਚੇ ਹਾਂ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ PATTO_HIRA_SINGH ਦੇ ਵਿੱਚ, ਜਿਸ ਨੂੰ ਪੱਤੋ ਸ਼ਕੀਨਾ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਤੇ ਜੇਕਰ ਇੱਥੋਂ ਦੇ ਟੈਲੈਂਟ ਦੀ ਗੱਲ ਕਰੀਏ ਤਾਂ ਹਰ ਖੇਤਰ ਦੇ ਵਿੱਚ ਇੱਥੋਂ ਦੇ ਨੌਜਵਾਨਾਂ ਨੇ ਜਿਹੜੀਆਂ ਮੱਲਾਂ ਮਾਰੀਆਂ ਨੇ। ਤੇ ਜੇਕਰ ਮੈਂ ਗਾਇਕੀ ਦੇ ਖੇਤਰ ਦੀ ਗੱਲ ਕਰਾਂ ਤਾਂ ਇੱਥੋਂ ਦੀ ਜੰਮਪਲ A BREE, ਜਿਹੜੇ ਕਿ ਅਜੇ ਨੇ, ਅਜੇ ਪੱਤੋ ਦੇ ਨਾਂ ਨਾਲ ਵੀ ਜਾਣੇ ਜਾਂਦੇ ਨੇ, ਪਰ ਸਮੇਂ ਦੇ ਹਿਸਾਬ ਨਾਲ ਹਰ ਚੀਜ਼ ਦੇ ਵਿੱਚ ਕਹਿੰਦੇ ਚੇਂਜਸ ਆਉਂਦੇ ਆ ਤੇ ਨਾਮ ਵੀ ਉਹਨਾਂ ਨੇ ਚੇਂਜ ਕਰ ਲਿਆ। ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦਾ ਇੱਕ ਚਰਚਿਤ Song ਬੜਾ ਚੱਲ ਰਿਹਾ ਕਿੱਲਾ, ਤੇ ਹੋਰ ਵੀ ਬਹੁਤ ਸਾਰੇ Song ਆ, ਉਹਨਾਂ ਨੇ ਕਿਸਾਨੀ ਸੰਘਰਸ਼ ਤੇ ਵੀ ਗਾਇਆ, ਪਾਕਿਸਤਾਨ ਤੋਂ ਵਹੁਟੀ ਲਿਆਉਣ ਦੀ ਗੱਲ ਕੀਤੀ ਆ, ਬਹੁਤ ਸਾਰੇ ਜਿਹੜੇ ਰੰਗ ਨੇ ਪੰਜਾਬ ਦੇ ਗਾਏ ਨੇ। ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਉਹਨਾਂ ਦੇ ਗੀਤਾਂ ਨੂੰ ਲੈ ਕੇ। A BREE, ਵੈਸੇ ਤੁਹਾਨੂੰ ਅਜੇ ਦੇ ਨਾਂ ਨਾਲ ਹੀ ਸਾਰੇ ਜਾਣਦੇ ਨੇ। ਪਹਿਲਾਂ ਮੈਂ ਸਵਾਗਤ ਕਰੂੰਗਾ, ਪਹਿਲਾਂ JVS time ਤੇ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਛੋਟੀਆਂ ਤੋਂ ਛੋਟੀਆਂ ਤੇ ਵੱਡੀਆਂ ਤੋਂ ਵੱਡੀਆਂ ਖਬਰਾਂ ਬਹੁਤ ਦੂਰ ਦੂਰ ਤੱਕ ਪਹੁੰਚਦੀਆਂ, ਤੇ ਤੁਹਾਡੇ ਚੈਨਲ ਦਾ ਇੱਥੇ ਸਟੂਡੀਓ ਦੇ ਵਿੱਚ ਆਉਣ ਦਾ ਤੇ ਤੁਹਾਡਾ ਆਉਣ ਦਾ ਤੇ ਬਹੁਤ ਹੀ ਬਹੁਤ ਧੰਨਵਾਦ ਤੇ welcome ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਅਜੇ, ਜੇਕਰ ਤੁਹਾਡੇ ਨਾਮ ਦੀ ਗੱਲ ਕਰੀਏ ਤਾਂ A BREE, A BREE ਕਿੱਥੋਂ ਉਪਜਿਆ ਤੇ ਮੀਨਿੰਗ ਕੀ ਹੈ ਇਸਦਾ?
A BREE ਅਸਲ ਚ ਗੱਲ ਬ੍ਰਦਰ ਇਹ ਹੈ ਕਿ A BREE ਏ ਅਜੇ ਤੇ ਬਰੀ ਮੇਰੇ ਦੋਸਤਾਂ ਦੇ ਪੰਜ ਸੱਤ ਮੁੰਡੇ ਆਪਾਂ ਬੈਠੇ ਸੀਗੇ ਤੇ ਉਹ ਕਹਿੰਦੇ ਵੀ ਅਜੇ ਨਾਮ ਸ਼ੂਟ ਜਾਂ ਨਹੀਂ ਕਰਦਾ, ਲਾਈਕ ਜਿਵੇਂ ਆਰਨੇਟ ਦਾ ਲਾ ਲਓ, ਨੇਤਰਾਮ ਆ, ਨੇਤਰਾਮ ਤੋਂ ਉਹਨਾਂ ਨੇ ਚੇਂਜ ਕਰਤਾ ਹਨਾ।
ਜੀ ਜੀ, ਆਰ ਨੀਤ ਬਣ ਗਿਆ ਜੀ।
ਜੀ ਜੀ, ਉਸੇ ਤਰ੍ਹਾਂ ਹੀ ਬਸ A BREE ਹੋ ਗਿਆ। ਬਰੀ ਵਰਡ ਆਈਸਲੈਂਡ ਦਾ ਬਾਹਰਲਾ ਵਰਡ ਆ, ਉਹ ਮੰਦਰਾਜ ਭਾਜੀ ਨੇ ਰੱਖਿਆ ਸੀ ਨਾਮ, ਮੇਰੇ ਦੋਸਤ ਮਿੱਤਰ ਬੈਠੇ ਸੀ, ਹੈਪੀ ਰੋਡੇ ਸੀ, ਹੋਰ ਕਾਫੀ ਦੋਸਤ ਮਿੱਤਰ ਸੀਗੇ, ਤੇਰੇ ਗੌਰਵ ਸੀਗੇ, ਤੇ ਰਲ ਮਿਲ ਕੇ ਉਹਨਾਂ ਨੇ ਰੱਖਤਾ। ਬਰੀ ਮੀਨਿੰਗ ਕਿ ਸਭ ਸੇ ਅਲੱਗ, ਡਿਫਰੈਂਟ, ਹਾਂ, ਯੂਨੀਕ, ਸਭ ਤੋਂ ਅਲੱਗ, ਜੋ ਕਿਸੇ ਨੇ ਕਿਸੇ ਨਾਲ ਨਾ ਮਿਲੇ, ਸਭ ਤੋਂ ਵੱਖਰੀ ਜੀ ਗੱਲ, ਕਿ ਵੱਖਰੀ ਜੀ ਗੱਲ ਲੋਕ ਜ਼ਿਆਦਾ ਚੱਕਦੇ, ਇਸ ਕਰਕੇ ਬਰੀ ਲੱਗਦਾ
ਡਿਫਰੈਂਟ, ਸਾਰਿਆਂ ਨਾਲੋਂ ਵੱਖਰਾ ਜੀ। ਜੀ। ਅੱਜ ਜੇਕਰ ਤੁਹਾਡੇ ਗੀਤਾਂ ਦੀ ਗੱਲ ਕਰੀਏ ਤਾਂ ਪਿਛਲੇ 2 ਸਾਲਾਂ 'ਚ ਤੁਸੀਂ ਦਿਨ ਰਾਤ ਮਿਹਨਤ ਕਰਕੇ ਤੁਸੀਂ ਆਪਣਾ ਸਟੂਡੀਓ ਵੀ ਬਣਾਇਆ ਹੈ ਨਾ, ਇੱਥੇ ਮਿਊਜ਼ਿਕ ਦਾ ਵੀ ਖੁਦ ਹੀ ਸਾਰਾ ਕੁਝ ਕਰਦੇ ਹੋ ਤੇ ਨਾਲ ਨਾਲ ਤੁਸੀਂ ਕਿਸਾਨੀ ਸੰਘਰਸ਼, ਫਿਰ ਪਾਕਿਸਤਾਨ ਤੋਂ ਵਹੁਟੀ ਦੀ ਗੱਲ ਕਰੀ ਆ, ਹੁਣੇ ਜੇ ਤੁਹਾਡਾ ਜਿਹੜਾ ਚਰਚਿਤ ਗੀਤ ਆ ਕਿੱਲਾ, ਤੇ ਮੈਂ ਚਾਹੁੰਦਾ ਕਿ ਪਹਿਲਾਂ ਕਿੱਲਾ Song ਦੇ ਗੱਲਬਾਤ ਕਰੀਏ ਕਿ ਉਹ ਕਿਵੇਂ ਮਨ ਦੇ ਵਿੱਚ ਆਇਆ ਤੇ ਕਿਸ ਤਰ੍ਹਾਂ ਬਣਾਇਆ।
ਜੀ। ਜੀ। ਜੀ ਜੀ ਜੀ, ਕਿੱਲਾ ਐਕਚੁਅਲ ਦੇ ਵਿੱਚ ਮੈਂ ਨਹੀਂ ਕਹਿੰਦਾ ਕਿ ਕਿਸੇ ਨੂੰ ਮੈਂ ਇਹ ਗੱਲ ਲਾ ਕੇ ਕਹੀ ਹੈ, ਕਿਉਂਕਿ ਮੈਨੂੰ ਫੋਨ ਕਾਲਸ ਵੀ ਕਾਫੀ ਆਈਆਂ ਕਿ ਵੀ ਕੀ ਕੌਣ ਕਹਿੰਦਾ ਸੀ ਤੈਨੂੰ, ਦੱਸ ਮੈਨੂੰ।
ਹੂੰ ਹੂੰ
ਤੇ ਇਹ ਨਹੀਂ ਗੱਲ ਹੁੰਦੀ, ਗਾਣਾ ਹੁੰਦਾ ਇੱਕ 3 ਮਿੰਟ ਦਾ ਗਾਣਾ ਜਿਹੜਾ ਹੁੰਦਾ ਨਾ, ਉਹ ਜਸਟ ਐਂਟਰਟੇਨਮੈਂਟ ਵਾਸਤੇ ਹੁੰਦਾ ਹੈ।
ਹੂੰ
ਤੇ ਜੇ ਆਪਾਂ ਉਹਨੂੰ ਗਾਣੇ ਨੂੰ ਸੀਰੀਅਸ ਲੈ ਕੇ ਚੱਲੀਏ ਤਾਂ ਉਹ ਮੈਂ ਨਹੀਂ ਮੰਨਦਾ ਕਿ ਕਿਸੇ ਗੱਲ ਨੂੰ ਆਪਾਂ ਬਿਲਕੁਲ ਸੀਰੀਅਸ ਲੈ ਲਈਏ। ਮੈਂ ਕਿਹਾ ਨਹੀਂ ਹੈ ਕਿਸੇ ਨੂੰ, ਪਰ ਕਿਸੇ ਨੇ ਮੈਨੂੰ ਜ਼ਰੂਰ ਕਿਹਾ ਸੀ।
ਤੁਹਾਨੂੰ ਕਿਹਾ ਸੀ ਕਿਸੇ ਨੇ?
ਮੈਂ ਨਹੀਂ ਕਿਸੇ ਨੂੰ ਕਿਹਾ ਕਿ ਧੌਣ ਵਿੱਚ ਕਿੱਲਾ ਜਾਂ ਕੁਛ ਸਮਥਿੰਗ, ਬਟ ਕਿਸੇ ਨੇ ਮੈਨੂੰ ਜ਼ਰੂਰ ਕਿਹਾ ਸੀਗਾ, ਕਹਿੰਦਾ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਣਾ ਹੈ।
ਹੂੰ ਹੂੰ
ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਸਦਕਾ ਮੇਰੇ ਮਾਈਂਡ ਦੇ ਵਿੱਚ ਆ ਗਈ ਗੱਲ।
ਅੱਛਾ।
ਕਹਿੰਦੇ ਮੈਨੂੰ ਕਿ ਉਹਦੀ ਧੌਣ ਚੋਂ ਕਿੱਲਾ ਕੱਢਣਾ, ਉਹ ਬਣਦੀ ਬਣਦੀ ਗੱਲ ਮੈਨੂੰ ਆਂਦੇ ਸਾਲੇ ਇਹਦੀ ਧੌਣ ਵਿੱਚ ਕਿੱਲਾ ਹੈ। ਬਸ ਉਹ ਗਾਣਾ ਬਣ ਗਿਆ ਜੀ।
ਸੌਂਗ ਬਣ ਗਿਆ,
ਸੋ ਬਦੌਲਤ ਦੁਸ਼ਮਣਾਂ ਦੀ ਹੈ, ਕਿਉਂਕਿ ਜਿੰਨਾ ਟਾਈਮ ਦੁਸ਼ਮਣ ਨਹੀਂ ਨਾ ਪੈਦਾ ਹੁੰਦੇ, ਓਨਾ ਟਾਈਮ ਬੰਦਾ ਸਕਸੈਸਫੁਲ ਨਹੀਂ ਹੋ ਸਕਦਾ।
ਕਹਿੰਦੇ ਹੁੰਦੇ ਵਿਰੋਧ 'ਚ ਹੀ ਵਿਕਾਸ ਹੁੰਦਾ।
ਵਿਰੋਧ ਦੇ ਵਿੱਚ ਵਿਕਾਸ ਜੀ।
ਸੋ ਦਰਸ਼ਕੋ, ਇੱਕ ਗੱਲ ਕਲੀਅਰ ਕਰ ਦਈਏ ਕਿ ਬਹੁਤੇ ਲੋਕ ਸੋਚਦੇ ਹੋਣੇ ਆਪਾਂ ਕਿਸੇ ਨੂੰ ਕਹਿ ਰਹੇ ਨੇ ਤੇਰੀ ਧੌਣ 'ਚ ਕਿੱਲਾ, ਪਰ ਇਹ ਇਹਨਾਂ ਦਾ ਕਹਿਣਾ ਕਿ ਇਹਨਾਂ ਨੂੰ ਇਹ ਵਰਡ ਕਿਹਾ ਗਿਆ ਸੀ, ਤਾਂ ਇਹਨਾਂ ਨੇ ਪੋਜ਼ਿਟਿਵ ਤਰੀਕੇ ਦੇ ਨਾਲ ਉਹਦਾ ਜਵਾਬ ਦਿੱਤਾ ਦਰਸ਼ਕਾਂ ਨੂੰ। ਤੇ ਨਾਲ ਦੀ ਨਾਲ ਜੇਕਰ ਅਜੇ ਤੁਹਾਡੇ ਸਟਰਗਲ ਦੀ ਗੱਲ ਕਰਾਂ ਸਾਰਾ ਕੁਝ ਕਿਵੇਂ ਮੈਨੇਜ ਕਰਦੇ ਹੋ, ਕਿਉਂਕਿ ਤੁਸੀਂ ਮਲਟੀ ਟੈਲੈਂਟਡ ਆਰਟਿਸਟ ਹੋ, ਬਹੁਤ ਸਾਰੇ ਇਨਾਮ ਵੀ ਤੁਸੀਂ ਹਾਸਲ ਕੀਤੇ ਨੇ, ਇਹ ਸਾਰਾ ਕਿਵੇਂ ਮੈਨੇਜ ਕਰਦੇ ਹੋ?
ਜੀ, ਮੈਨੇਜ ਤਾਂ ਦੇਖੋ ਮੇਰੀ ਟੀਮ ਹੈ ਪੂਰੀ, ਤੇ ਜੋ ਮਿਊਜ਼ਿਕ ਹੈ, ਮਿਊਜ਼ਿਕ ਮੈਂ ਖੁਦ ਕਰਦਾ ਤੇ ਆਪਣਾ ਸਟੂਡੀਓ ਇੱਥੇ ਵੀ ਇੱਕ ਆਪਾਂ ਜਿਸ ਦੇ ਵਿੱਚ ਬੈਠੇ ਹਾਂ ਸਵੈਗ ਮੇਕਰ ਨਾਮ ਤੇ ਇੱਕ ਮੇਰਾ 88 ਦੇ ਵਿੱਚ ਹੈ ਮੋਹਾਲੀ।
ਜੀ, ਜੀ,
ਤੇ ਬਸ ਦੋਸਤ ਮਿੱਤਰਾਂ ਦੀ ਸਦਕਾ, ਤੁਹਾਡੀ ਬਦੌਲਤ ਸਦਕਾ। ਹੁਣ ਦੇਖੋ ਮੇਰੇ ਕੰਮ ਦੇ ਪਿੱਛੇ ਤੁਹਾਡਾ ਬਹੁਤ ਵੱਡਾ ਹੱਥ ਹੈ ਮੈਨੂੰ ਅੱਗੇ ਲਿਜਾਣ ਦੇ ਵਿੱਚ ਤੁਹਾਡਾ ਬਹੁਤ ਵੱਡਾ ਹੱਥ ਹੈ, ਕਿਉਂਕਿ ਦੋਸਤਾਂ ਦੀ ਬਦੌਲਤ ਹੀ ਹੁੰਦਾ ਬੰਦੇ ਨੇ ਸਕਸੈਸ ਹੋਣਾ।
ਜੀ, ਬਿਲਕੁਲ। ਸੋ ਕਹਿੰਦੇ ਅਜੇ ਵੀ ਟੀਮ ਵਰਕ ਡ੍ਰੀਮ ਵਰਕ ਹੈ ਨਾ।
ਹਾਂ, ਟੀਮ ਵਰਕ ਤੇ ਡ੍ਰੀਮ ਵਰਕ that's why.
ਜੀ,
ਬਦੌਲਤ ਸਾਰੀ ਯਾਰਾਂ ਦੋਸਤਾਂ ਦੀ ਕਿਰਪਾ ਸਦਕਾ ਹੀ ਮੈਂ ਇਕੱਲਾ ਕੁਝ ਨਹੀਂ ਹੈ ਜੀ।
ਇੱਥੋਂ ਤੱਕ ਜੀ।
ਜਿੰਨਾ ਟਾਈਮ ਦੋਸਤ ਖੜੇ ਆ, ਤੁਸੀਂ ਖੜੇ ਆ ਨਾਲ, ਤੇ ਮੇਰੇ ਭਰਾ ਖੜੇ ਮੈਨੂੰ ਚਾਹਣ ਵਾਲੇ ਓਨਾ ਟਾਈਮ ਆਪਾਂ ਡੋਲਦੇ ਨਹੀਂ ਹੈ।
ਜੀ, ਜੀ। ਅਜੇ ਤੁਸੀਂ ਬਹੁਤ ਸਾਰੀਆਂ ਕੰਪਨੀਆਂ ਵਿੱਚ ਵੀ ਗਏ ਹੋ ਕਿੰਨਾ ਨੇ ਬੌਂਡ ਕੀਤਾ ਔਰ ਉਹ ਬੌਂਡ ਨੂੰ ਤੋੜਨ ਦੇ ਲਈ ਕਿਹੜੀ ਗੱਲ ਸੀ ਵੀ ਤੁਸੀਂ ਖੁਦ ਦਾ ਹੀ ਸੋਚਿਆ ਵੀ ਮੈਂ ਆਪਣਾ ਹੀ ਕਰਨਾ?
ਜੀ, ਕੰਪਨੀ ਵਾਲੇ ਉਹ ਵੀ ਨਾ ਪ੍ਰੋਡਕਸ਼ਨ ਮੇਰੇ ਦੋਸਤ ਹੀ ਹੈ ਜੀ।
ਜੀ।
ਸੋ ਆਪਣੇ ਬੈਸਟ ਫਰੈਂਡ ਹੀ ਹੈ। ਉਹ ਕਹਿੰਦੇ ਬਸ ਕੋਈ ਚੱਕਰ ਨਹੀਂ, ਕਿਉਂਕਿ ਬੌਂਡ ਤਾਂ ਆਪਾਂ ਉਹਨਾਂ ਨਾਲ ਹੁੰਨੇ ਹੁੰਨੇ ਜੋ ਬਗਾਨੇ ਹੋਣ, ਉਹ ਤਾਂ ਮੇਰੇ ਆਪਣੇ ਹੀ ਹੈ ਜੀ। ਤੇ ਮੈਨੂੰ ਕਹਿੰਦੇ ਕੋਈ ਗੱਲ ਨਹੀਂ, ਅਜੇ ਸਕਸੈਸ ਹੋਣਾ ਚਾਹੀਦਾ, ਅਸੀਂ ਤੇਰੇ ਨਾਲ ਆ, ਜਿੱਧਰ ਮਰਜ਼ੀ ਫਿਰ ਨੋ ਪ੍ਰੋਬਲਮ, ਹਾਂ, ਕੰਮ ਜਿੱਥੇ ਮਰਜ਼ੀ ਕਰੋ, ਕਿਉਂਕਿ ਬਹੁਤ ਵਧੀਆ ਇਨਸਾਨ ਆ ਸਾਰੇ
ਵੀ ਤੁਸੀਂ ਕੰਮ ਕਰ ਸਕਦੇ ਜੀ। ਜੇਕਰ ਤੁਹਾਡੇ ਅਪਕਮਿੰਗ ਪ੍ਰੋਜੈਕਟ ਦੀ ਗੱਲ ਕਰੀਏ, ਤੁਸੀਂ ਧਾਰਮਿਕ Song ਵੀ ਗਾਏ ਹੋ ਔਰ ਰਾਧਾ ਸ਼ਿਵਜੀ ਮਹਾਰਾਜ ਹੈ ਨਾ?
ਜੀ ਜੀ।
ਤਾਂ ਹੁਣੇ ਜੇ ਮੈਨੂੰ ਪਤਾ ਲੱਗਿਆ ਕਿ ਤੁਸੀਂ ਵਰਿੰਦਾਵਨ ਵੀ ਸ਼ੂਟਿੰਗ ਦੇ ਲਈ ਜਾ ਰਹੇ ਹੋ, ਉਹ ਕਿਹੜੇ ਪ੍ਰੋਜੈਕਟ ਨੂੰ ਲੈ ਕੇ ਆ ਰਹੇ ਹੋ?
ਉਹ ਕ੍ਰਿਸ਼ਨ ਭਗਵਾਨ ਦਾ Song ਹੈ, ਇੱਕ ਗਾਣਾ ਹੈਗਾ ਏ, ਤੇ ਉਹਨੂੰ ਡਿਜ਼ਾਈਨ ਮੈਂ ਕੀਤਾ, ਮਿਊਜ਼ਿਕ ਮੈਂ ਕੀਤਾ ਉਹਦਾ, ਗਾਇਆ ਉਹਨਾਂ ਨੂੰ ਗੌਰਵ ਵਰਮਾ ਜੀ ਨੇ ਤੇ ਅਸੀਂ ਇਕੱਠੀ ਪੂਰੀ team I think next week ਜਾ ਰਹੇ ਹਾਂ ਇਹਨੂੰ ਗਾਣੇ ਨੂੰ ਲੈ ਕੇ ਵਰਿੰਦਾਵਨ ਹਾਂਜੀ।
ਜੀ। ਜੀ। ਦਰਸ਼ਕੋ, ਮੈਂ ਦੱਸ ਦੇਵਾਂ ਕਿ ਪਿਛਲੇ ਸਾਲ ਇਹਨਾਂ ਦਾ ਗਿੱਦੜ ਸਿੰਘੀ Song ਸੀ, ਬੜਾ ਦਰਸ਼ਕਾਂ ਨੇ ਉਹ ਕਬੂਲ ਹੋਇਆ ਉਹ, ਤੇ ਲਗਭਗ 1 ਮਿਲੀਅਨ ਤੇ ਵਿਊਜ਼ ਜਾਣ ਵਾਲੇ ਅਜੇ। ਉਹ ਗਿੱਦੜ ਸਿੰਘੀ ਕਿਵੇਂ, ਮਤਲਬ ਕੋਈ ਜੋਗੀ ਜੋਗੀ ਆਇਆ ਸੀ ਇਦਾਂ ਆਪਣੇ ਦੇ, ਕਿਵੇਂ ਮਨ ਦੇ ਵਿੱਚ ਆਇਆ?
ਗਿੱਦੜ ਸਿੰਘੀ ਦੇਖੋ ਜਿਹੜੀਆਂ ਗੱਲਾਂ ਸਿਖਾਉਂਦੇ ਨੇ ਮੇਰੇ ਦੋਸਤ, ਗੱਲਾਂ ਮੇਰੇ ਉਸਤਾਦ ਜੀ ਕਹਿੰਦੇ ਹੁੰਦੇ ਸੀ, ਜਿਨ੍ਹਾਂ ਨੇ ਮੈਨੂੰ ਥੋੜਾ ਬਹੁਤਾ ਲਿਖਣਾ ਸਿਖਾਇਆ ਹੈ, ਗੁਰਨਾਮ ਗਾਮਾ ਜੀ, ਰਿਸਪੈਕਟਡ ਮੇਰੇ ਬਹੁਤ ਹੀ ਆਦਰਨੀय ਕਰਨੀ ਹੈ, ਜਿਨ੍ਹਾਂ ਦੀ ਬਦੌਲਤ ਇੱਥੋਂ ਤੱਕ ਮੈਂ ਪਹੁੰਚ ਗਿਆ, ਠੀਕ ਹੈ ਸੋ ਉਹ ਮੈਨੂੰ ਕਹਿੰਦੇ ਹੁੰਦੇ ਸੀ ਉੱਡੀਆਂ ਫਿਰਦੀਆਂ ਗੱਲਾਂ, ਜਿਹਨੇ ਫੜ ਲਈ ਉਹਦੇ ਕਬਜ਼ੇ 'ਚ ਆ, ਜਿਹਤੇ ਨਹੀਂ ਫੜੀ ਗਈ ਤੇ ਬਸ ਉਹਦੇ ਬਾਹਰ ਹੈ।
ਜੀ। ਬਾਹਰ।
ਤੇ ਗਿੱਦੜ ਸਿੰਘੀ ਤੋਂ ਭਾਵ ਇਹ ਹੈ ਕਿ ਇੱਥੇ ਸਾਡੇ ਮੈਰਿਜ ਸੀਗੀ ਮੇਰੇ ਦੋਸਤ ਦੀ, ਉਹਦਾ ਮਾਮਾ ਆਇਆ ਹੋਇਆ ਸੀ ਤੇ ਅਸੀਂ ਇਕੱਠੇ ਰਹੇ। ਮੇਰਾ ਸੁਭਾਅ ਹੈਗਾ ਥੋੜਾ ਜਿਹਾ ਹੱਸਣ ਹੁੱਸਣ ਵਾਲਾ, ਮਜ਼ਾਕ ਮਜੂਕ ਕਰਨ ਵਾਲਾ, ਕਿ ਮੈਂ ਆਪਣੇ ਐਟੀਟਿਊਡ ਜਿਹਦੇ ਵਿੱਚ ਨਹੀਂ ਰਿਹਾ, ਰਲ ਮਿਲ ਕੇ ਰਿਹਾ। ਉਹਦੇ ਮਾਮੇ ਨੇ ਸਵੇਰੇ ਹੀ ਮੈਨੂੰ ਫੇਰ ਫੋਨ ਲਾਤਾ, ਕਹਿੰਦਾ ਜਿਹੜਾ ਉਹ ਗੰਜਾ ਜਿਹਾ ਸੀ ਉਹਨੂੰ ਲੈ ਕੇ ਆ।
ਅੱਛਾ।
ਤੇ ਉਹਦੇ ਜਿਹੜੇ ਮੁੰਡੇ ਦਾ ਮੈਰਿਜ ਸੀ, ਜਿਹੜੇ ਮੁੰਡੇ ਦੀ, ਉਹ ਮੁੰਡਾ ਮੈਨੂੰ ਕਹਿੰਦਾ ਵੀ ਚੱਲ ਤੈਨੂੰ ਤਾਂ ਮੇਰਾ ਮਾਮਾ ਬੁਲਾਉਂਦਾ ਹੈ। ਮੈਂ ਕੀ ਗੱਲ ਹੋ ਗਈ? ਕਹਿੰਦਾ ਪਤਾ ਨਹੀਂ ਕਿਹੜੀ ਗਿੱਦੜ ਸਿੰਘੀ ਦੇ ਆਇਆ, ਸਾਰਾ ਟੱਬਰ ਤੇਰੇ ਮਗਰ ਹੀ ਤੁਰਿਆ ਫਿਰਦਾ। ਤੇ ਇਹਦੇ ਤੋਂ ਗਾਣਾ ਬਣ ਗਿਆ, ਪਤਾ ਨਹੀਂ ਕਿਹੜੀ ਗਿੱਦੜ ਸਿੰਘੀ ਦਿੰਨਾ ਵੀ ਇੰਨੀ ਜਨਤਾ ਪਿੱਛੇ ਲਾ ਲੈਂਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਦਰਸ਼ਕੋ, ਹਾਂ, ਬਹੁਤ ਵੱਡੀ ਗੱਲ ਆ ਦਰਸ਼ਕੋ, ਅੱਜ ਕੱਲ ਹਰ ਬੰਦਾ ਡਿਪਰੈਸ਼ਨ ਦੇ ਵਿੱਚ ਤੁਰਿਆ ਫਿਰਦਾ ਤੇ ਇਹ ਜਿੱਥੇ ਜਾਂਦੇ ਨੇ ਕਹਿੰਦੇ ਰੌਣਕ ਲੱਗ ਜਾਂਦੀ ਆ।
ਬਸ ਗੱਲਾਂ 'ਚ ਗਾਣੇ।
ਤੇ ਉਹ ਛੋਟੀ ਜਿਹੀ ਗੱਲ ਦੇਖੋ ਇਹਨਾਂ ਨੇ Song ਬਣਾਤਾ। ਤੇ ਹੁਣੇ ਜਿਹੜਾ ਇਹਨਾਂ ਦਾ ਚਰਚਿਤ Song ਆ ਕਿੱਲਾ, ਜ਼ਰੂਰ ਸੁਣੋ। ਤੇ ਅਜੇ ਜੇਕਰ ਮੈਂ ਦਰਸ਼ਕਾਂ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਦੇਖੋ ਤੁਹਾਡੇ ਪਿੰਡ ਦੇ ਵੀ ਹੋਣਗੇ।
ਜੀ ਜੀ।
ਸਭ ਤੋਂ ਵੱਡਾ ਸਹਿਯੋਗ ਜਿਵੇਂ ਦੋਸਤ ਮਿੱਤਰ ਬਾਹਰੋਂ ਤਾਂ ਹੈਗੇ ਹੀ ਹੈਗੇ ਆ, ਪਿੰਡ ਦੇ ਵਾਲਿਆਂ ਦਾ ਕਿੰਨਾ ਕੁ ਸਹਿਯੋਗ ਹੈ?
ਜੀ ਜੀ। ਪਿੰਡ ਤਾਂ ਜੀ ਆਲਮੋਸਟ ਸਾਰਾ ਸਹਿਯੋਗ ਹੀ ਸਹਿਯੋਗ ਹੈ, ਕਿਉਂਕਿ ਜਦੋਂ ਘਰੇ ਬੱਲੇ ਬੱਲੇ ਤਾਂ ਫੇਰ ਹੀ ਬਾਹਰ ਬੱਲੇ ਬੱਲੇ ਜੀ ਨਾ।
ਬਾਹਰ ਬੱਲੇ ਬੱਲੇ, ਬਿਲਕੁਲ।
ਜਦੋਂ ਕੋਈ ਘਰੇ ਹੀ ਨਾ ਪੁੱਛੇ ਤੇ ਬਾਹਰ ਤਾਂ ਕਿਹਨੇ ਪੁੱਛਣਾ ਹੁੰਦਾ। ਪਿੰਡ ਦਾ ਬਹੁਤ ਜ਼ਿਆਦਾ ਜਿੰਨੇ ਵੀ ਮੇਰੇ ਦੋਸਤ ਮਿੱਤਰ ਹੈ, ਗੁਰਜੀਤ ਹੋਇਆ, ਅਜੀਤ ਹੋਇਆ, ਮਨਪ੍ਰੀਤ ਹੋਇਆ, ਪੀਤਾ ਬਰਾੜ ਹੋਇਆ, ਇੱਧਰ ਟੇਕੇ ਕੇ ਡੈਂਪੀ ਹੋਣੀ ਮੇਰੇ ਦੋਸਤ ਵਧੀਆ ਬੈਸਟ ਫਰੈਂਡ ਆ ਮੇਰੇ, ਗੋਲੂ ਵਰਗੇ ਜਿੰਨੇ ਵੀ ਆਪਣਾ, ਮੈਂ ਸਾਰਿਆਂ ਦਾ ਹੁਣ ਨਾਂ ਨਹੀਂ ਲੈ ਸਕਦਾ ਪੱਤੋ ਦੇ ਸ਼ੌਕੀਨੋ।
ਜੀ।
ਸੋ ਜਿੰਨੇ ਵੀ ਪੂਰੇ ਪਿੰਡ ਦੇ ਆ, ਬਹੁਤ ਹੀ ਜ਼ਿਆਦਾ ਸਹਿਯੋਗ ਹੈ ਜੀ।
ਜੀ। ਦਰਸ਼ਕੋ, ਪਾਕਿਸਤਾਨ ਦੀ ਵਹੁਟੀ ਦੀ ਗੱਲ ਕਰੀ ਸੀ ਅਜੇ, ਤੁਸੀਂ ਪਾਕਿਸਤਾਨ ਤੋਂ ਵਹੁਟੀ ਲਿਆਉਣ ਦੀ ਗੱਲ ਕਰੀ ਸੀ, ਕੀ ਗੱਲ ਇੱਧਰ ਪੰਜਾਬ 'ਚ ਕੁੜੀਆਂ ਖਤਮ ਹੋ ਗਈਆਂ?
ਐਕਚੁਅਲ ਚ ਗੱਲ ਨਾ, ਇਹ ਗਾਣਾ ਹੈਗਾ ਮੇਰਾ ਸਭ ਤੋਂ ਪਹਿਲਾਂ ਜੀ, ਸਭ ਤੋਂ ਪਹਿਲਾਂ ਸੌਰੀ ਖੁਆਇਸ਼ ਸੀਗਾ, ਉਸ ਤੋਂ ਬਾਅਦ ਵਿੱਚ ਲੈ ਕੇ ਕੀਤਾ ਸੀ ਮੈਂ ਵਹੁਟੀ ਲੈ ਕੇ ਆਉਣੀ ਮੈਂ ਪਾਕਿਸਤਾਨ ਚੋਂ। ਸੋ ਇਹ ਗਾਣਾ ਰਣਜੀਤ ਬਾਵਾ ਜੀ ਨੇ ਵੀ ਗਾਇਆ ਕੈਨੇਡਾ ਸ਼ੋਅ ਦੇ ਵਿੱਚ।
ਜੀ ਜੀ
ਗਾਣਾ ਐਕਚੁਅਲ ਚ ਮੇਰਾ ਇਹ ਗਾਣਾ ਗਾਇਆ ਸੀਗਾ ਉਹਨਾਂ ਨੇ, ਰਣਜੀਤ ਬਾਵਾ ਜੀ ਨੇ।
ਜੀ।
ਸੋ ਇਹ ਵੀ ਵੈਸੇ ਇਸ ਤਰ੍ਹਾਂ ਹੀ ਗੱਲ ਬਣੀ ਹੈ, ਉਦੋਂ ਲੜਾਈ ਜੀ ਲੱਗੀ ਸੀਗੀ ਤੇ ਉਹ ਬਸ ਗੱਲਾਂ 'ਚ ਹੀ ਗਾਣੇ ਆ ਜੀ। ਮੈਂ ਤਾਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਕਿ ਗੱਲਾਂ 'ਚ ਹੀ ਗਾਣੇ ਆ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਗੱਲ ਬਣ ਗਈ
ਸੋ ਅਜੇ ਖੂਬ ਤਰੱਕੀਆਂ ਕਰੋ, ਅਸੀਂ ਵੀ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਟੈਲੈਂਟ ਆ ਉਹ ਸਾਹਮਣੇ ਆਵੇ। ਔਰ ਅਜੇ ਇੱਕ ਚੀਜ਼ ਹੋਰ ਹੈ, ਤੁਸੀਂ ਮਿਊਜ਼ਿਕ ਖੁਦ ਦਿੰਦੇ ਹੋ ਲੋਕਾਂ ਨੂੰ, ਕਿ ਜਿੰਨੇ ਵੀ ਮਤਲਬ ਤੁਹਾਡੇ ਦੋਸਤ ਮਿੱਤਰ ਜਿਹੜੇ ਮਿਊਜ਼ਿਕ ਲਾਈਨ ਨਾਲ ਜੁੜੇ ਨੇ, ਕਈ ਵਾਰ ਇਹ ਹੁੰਦਾ ਕਿ ਐਫਰਟ ਨਹੀਂ ਕਰ ਪਾਉਂਦੇ ਵੀ ਅਸੀਂ ਵੀ ਅੱਗੇ ਜਾਣਾ ਚਾਹੁੰਦੇ, ਕਈ ਵਾਰ ਮਿਊਜ਼ਿਕ ਕੰਪਨੀਆਂ ਪੈਸੇ ਜ਼ਿਆਦਾ ਲੈਂਦੀਆਂ, ਉਹਨਾਂ ਲਈ ਕੋਈ ਮੈਸੇਜ?
ਜੀ। ਜੀ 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 ਹਾਂਜੀ। ਦੇਖੋ, ਉਹਨਾਂ ਲਈ ਤਾਂ ਮੈਸੇਜ ਦੋਸਤੋ ਇਹੀ ਹੈ ਕਿ ਬਦੌਲਤ ਤਾਂ ਤੁਹਾਡੀ ਹੈ।
ਜੀ।
ਸੋ ਜੋ ਮੁੰਡੇ ਹੈ ਜਾਂ ਕੁੜੀਆਂ ਹੈ, ਬੱਚੇ ਜੋ ਵੀ ਹੈ ਜਿਹੜੇ ਜ਼ਰੂਰਤਮੰਦ ਹੈ, ਇਹ ਨਹੀਂ ਮੈਂ ਕਹਿੰਦਾ ਕਿ ਟੈਲੈਂਟ ਹੈਗਾ ਜਿਨ੍ਹਾਂ ਕੋਲੇ ਆ ਜਾਓ, ਜੋ ਜ਼ਰੂਰਤਮੰਦ ਹੈ ਉਹਨਾਂ ਲਈ ਮੇਰੇ ਵੱਲੋਂ ਆਫਰ ਹੈ ਕਿ ਸਾਡੇ ਕੋਲੇ ਆਓ, ਕੰਟੈਕਟ ਨੰਬਰ ਲਓ, ਇਹਨਾਂ ਦਾ ਸਰ ਦਾ ਕੰਟੈਕਟ ਲੈ ਲਓ ਜਾਂ ਕਿਸੇ ਦਾ ਵੀ ਲੈ ਲਓ, ਮੇਰੇ ਨਾਲ ਕੰਟੈਕਟ ਕਰੋ, ਮੈਂ ਉਹਨਾਂ ਦਾ ਗਾਣਾ ਬਿਲਕੁਲ ਫ੍ਰੀ ਕਰਕੇ ਦਊਂਗਾ।
ਜੀ।
ਬਟ ਟੈਲੈਂਟ ਚਾਹੀਦਾ, ਜ਼ਰੂਰਤਮੰਦ ਚਾਹੀਦੇ ਵਿੱਚ, ਬਸ that's all. ਇੰਨਾ ਆਪਣਾ ਆਫਰ ਹੈ।
ਕਿਆ ਬਾਤ, ਬਿਲਕੁਲ।
ਜਿਹੜੇ ਬੰਦੇ ਟੈਲੈਂਟਡ ਆ, ਜਿਹੜੇ ਬੰਦੇ ਟੈਲੈਂਟਡ ਆ ਤੇ ਪੈਸਾ ਵੀ ਬੜਾ ਹੈਗਾ, ਉਹਨਾਂ ਨਾਲ ਹੀ ਨਹੀਂ, ਜਿਹੜੇ ਬੰਦੇ ਜ਼ਰੂਰਤਮੰਦ ਆ, ਜਿਹੜੇ ਬੱਚੇ ਜ਼ਰੂਰਤਮੰਦ ਆ, ਉਹਨਾਂ ਵਾਸਤੇ। ਸੋ ਜਦੋਂ ਮਰਜ਼ੀ, ਐਨੀ ਟਾਈਮ, ਬੱਸ ਕਿਰਾਇਆ ਵੀ ਮੈਂ ਦੇ ਦੂੰਗਾ, ਹੋਰ ਦੱਸੋ। ਪਰ ਵਧੀਆ ਟੈਲੈਂਟ ਹੋਣਾ ਚਾਹੀਦਾ ਵਿੱਚ।
ਜੀ। ਏਬਰੀ, ਜਿਹੜਾ ਹੈਗਾ ਮੌਕਾ ਤਾਂ ਤੁਸੀਂ ਨੌਜਵਾਨ ਮੁੰਡੇ ਕੁੜੀਆਂ ਨੂੰ ਦੇ ਹੀ ਦਿੱਤਾ, ਤੇ ਕੋਈ ਆਡੀਸ਼ਨ ਵਗੈਰਾ ਵੀ ਰੱਖ ਰਹੇ ਹੋ?
ਆਡੀਸ਼ਨ ਜੀ, ਹਾਂਜੀ, ਨੈਕਸਟ ਮੰਥ ਆਪਣਾ ਆਡੀਸ਼ਨ ਰੱਖਿਆ। ਪਹਿਲਾਂ ਮੋਗੇ ਹੈ, ਉਸ ਤੋਂ ਬਾਅਦ ਦੇ ਵਿੱਚ ਫਾਈਨਲ ਚੰਡੀਗੜ੍ਹ ਹੋਊਗਾ।
ਜੀ।
ਸੋ ਜਿਹੜੇ ਟੈਲੈਂਟਡ ਆ, ਕੋਈ ਗੱਲ ਨਹੀਂ, ਆਪਾਂ ਉਹ ਸਾਰਾ ਸੋਸ਼ਲ ਮੀਡੀਆ ਤੇ ਪੋਸਟ ਪਾ ਦਾਂਗੇ ਤੇ ਉਹਦੇ ਅਕੋਰਡਿੰਗ ਜਿਨ੍ਹਾਂ ਨੇ ਵੀ ਹਿੱਸਾ ਲੈਣਾ ਹੋਊਗਾ ਉਸ ਆਡੀਸ਼ਨ ਦੇ ਵਿੱਚ ਤੇ ਆ ਸਕਦੇ।
A BREE, ਤੁਸੀਂ ਆਪਣਾ ਸਮਾਂ ਦਿੱਤਾ, ਸੋ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਇਹ ਸਨ A BREE ਸਿੰਗਰ, ਅੱਜ ਕੱਲ ਚਰਚਿਤ Song ਆ "ਕਿੱਲਾ", ਤੁਸੀਂ YouTube ਦੇ ਉੱਪਰ ਸਰਚ ਕਰਕੇ ਦੇਖ ਸਕਦੇ ਹੋ। ਤੇ ਨਾਲ ਦੀ ਨਾਲ ਇਹਨਾਂ ਨੇ ਇੱਕ OFFER ਵੀ ਦਿੱਤਾ ਕਿ ਜਿਹਦੇ ਵਿੱਚ ਅਸਲ ਦੇ ਵਿੱਚ ਟੈਲੈਂਟ ਆ, ਚਾਹੇ ਲੜਕਾ ਚਾਹੇ ਲੜਕੀ ਆ, ਉਹਨਾਂ ਦੇ ਲਈ ਫ੍ਰੀ ਆਫ ਕਾਸਟ ਤੇ ਜਿਹੜਾ ਮਿਊਜ਼ਿਕ ਦੇਣਗੇ ਔਰ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਵੀ ਦੇਣਗੇ, ਕਿਉਂਕਿ ਇਹ ਉਹਨਾਂ ਲੋਕਾਂ ਦੇ ਵਿੱਚ ਹੀ ਇਹ ਚੀਜ਼ ਆਉਂਦੀ ਹੈ ਜਿਨ੍ਹਾਂ ਨੇ ਗਰਾਊਂਡ ਜ਼ੀਰੋ ਤੋਂ ਤਰੱਕੀ ਕੀਤੀ ਹੋਵੇ, ਕਿਉਂਕਿ ਪੈਸੇ ਦੇ ਨਾਲ ਜਾਂ ਟਿਊਨਾਂ ਦੇ ਨਾਲ ਲਾ ਕੇ ਤਾਂ ਹਰ ਕੋਈ ਅੱਜ ਸਟਾਰ ਬਣਿਆ ਫਿਰਦਾ। ਸੋ ਉਮੀਦ ਹੈ ਅਜਿਹੇ ਟੈਲੈਂਟ ਨੂੰ ਅੱਗੇ ਲੈ ਕੇ ਆਉਣ ਦੀ। ਤੇ ਜਿੰਨੇ ਵੀ ਦਰਸ਼ਕ ਇਸ ਇੰਟਰਵਿਊ ਨੂੰ ਦੇਖ ਰਹੇ ਨੇ, A BREE ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਦੋਸਤ ਮਿੱਤਰ, ਵੱਧ ਤੋਂ ਵੱਧ ਇਹਨਾਂ ਦਾ ਗਾਣਾ ਜ਼ਰੂਰ ਸ਼ੇਅਰ ਕਰੋ ਔਰ ਇਸ ਤਰ੍ਹਾਂ ਦਾ ਜਿਹੜਾ ਹੁਨਰ ਆ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਜੋ ਸੰਗੀਤ ਆ ਸਾਡੇ ਰੂਹ ਦੀ ਖੁਰਾਕ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਕਿ ਅੱਜ ਦਾ ਇੰਟਰਵਿਊ ਵਧੀਆ ਲੱਗਿਆ ਹੋਵੇਗਾ। ਸੋ ਹੋਰ ਅਪਡੇਟਸ ਲਈ ਬਣੇ ਰਹੋ JVS time ਦੇ ਨਾਲ।